Pind kale ke ਵਲੌਗ 'ਚ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ। ਹੋਰ ਸੁਣਾਓ ਤੁਸੀਂ ਕਿਵੇਂ, ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਬਹੁਤ ਧੰਨਵਾਦ ਤੁਹਾਡਾ ਜੋ ਆਪਾਂ ਨੂੰ ਇੰਨੇ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਆ। ਬਹੁਤ ਤਹਿ ਦਿਲੋਂ ਧੰਨਵਾਦ। ਮੇਰੀਆਂ YouTube family ਦੀਆਂ, ਪਰਿਵਾਰ ਦੀਆਂ ਬਹੁਤ ਸੋਹਣਾ, ਬਹੁਤ ਵਧੀਆ ਕਮੈਂਟ ਕਰਦੀਆਂ ਨੇ। ਲਓ ਜੀ, ਅੱਜ ਆਪਾਂ ਵੀਡੀਓ ਲੈ ਕੇ ਆਏ ਆ ਕੋਟਨ ਦੇ ਤੇ ਪਿਓਰ ਦੇ ਦੁਪੱਟੇ ਦੇ। ਮੈਂ ਤੁਹਾਨੂੰ ਪਰਸੋਂ ਵਾਲੀ ਵੀਡੀਓ 'ਚ ਵੀ ਦੱਸਿਆ ਸੀ, ਕੱਲ੍ਹ ਤਾਂ ਲਸਣ ਦੀ ਪਾਈ ਸੀਗੀ। ਕੱਲ੍ਹ ਤਾਂ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਿਆ ਕਿਉਂਕਿ ਘਰ ਦੀਆਂ ਸਫਾਈਆਂ ਸਫੂਈਆਂ ਚੱਲੀ ਜਾਂਦੀਆਂ ਤੇ ਹਜੇ ਤਾਂ ਵੈਸੇ ਅੰਦਰ ਕੋਠੀ ਦੀ ਤਾਂ ਸਫਾਈਆਂ ਸ਼ੁਰੂ ਕਰਨੀਆਂ ਤੇ ਬਾਹਰ ਬਾਹਰ ਦੀਆਂ ਕਰੀ ਜਾਂਦੀ, ਜਿਵੇਂ ਲਸਣ ਲੁਸਣ ਸਵਾਰਨ ਵਾਲਾ ਤੇ ਜਾਂ ਕੋਈ ਹੋਰ ਕਰਨ ਵਾਲਾ, ਕੋਈ ਤੂੜੀ ਤਾੜੀ ਖਿੱਲਰੀ ਉਹ ਇਕੱਠੀ ਕਰਨੀ ਆ ਜਾਂ ਇਸ ਤਰ੍ਹਾਂ ਨਿੱਕਾ ਮੋਟਾ ਕੰਮ ਹਜੇ ਉਹ ਨਹੀਂ ਲੋਟ ਆਉਂਦਾ ਗਾ। ਤੇ ਕੋਠੀ ਦਾ ਹਜੇ ਵਿੱਚੋਂ ਸਵਾਰਨੀ ਤਾਂ ਹਜੇ ਆਪਾਂ ਝੁੱਟੀ ਲਾਵਾਂਗੇ। ਅੱਗੇ ਤਾਂ ਮੈਨੂੰ ਕੋਠੀ ਸਵਾਰਦੀ ਨੌ ਦਿਨ ਲੱਗ ਜਾਂਦੇ, ਮੈਂ ਇਕੱਲੀ ਸਵਾਰਦੀ ਹਾਂ। ਤੇ ਐਤਕੀਂ ਵੇਖਾਂਗੇ ਜੇ ਆਪਾਂ ਨੂੰ ਕੋਈ ਹੈਲਪਰ, ਵੈਸੇ ਤਾਂ ਮਿਲ ਤਾਂ ਜਾਂਦੀਆਂ ਹੁੰਦੀਆਂ ਤੇ ਮੈਨੂੰ ਥੋੜ੍ਹਾ ਜਿਹਾ ਐਂ ਹੁੰਦਾ ਜਿਵੇਂ ਹੌਲੀ ਹੌਲੀ ਮੈਂ ਇੱਕ ਇੱਕ ਰੂਮ ਇੱਕ ਇੱਕ ਦਿਨ 'ਚ ਸਵਾਰਦੀ ਹੁੰਦੀ ਹਾਂ, ਕਿਉਂਕਿ ਆਪਾਂ ਸਾਲ 'ਚ ਦੋ ਵਾਰੀ ਸਫਾਈਆਂ ਕਰਦੇ ਹੁੰਦੇ ਹਾਂ, ਇੱਕ ਦੀਵਾਲੀ ਨੂੰ ਤੇ ਇੱਕ ਜਿਵੇਂ ਹੁਣ ਤੂੜੀ ਤਾੜੀ ਬਣਾ ਲਈ, ਕਣਕ ਕੁਣਕ ਸਾਂਭ ਲਈ ਤੇ ਉਦੋਂ। ਇਹ ਦੋ ਪ੍ਰੋਪਰ ਖਾਣ ਦੀ ਆਪਾਂ ਸਫਾਈਆਂ ਹੁੰਦੀਆਂ, ਉਹ ਤਾਂ ਡੇਲੀ ਹੁੰਦੀ ਆ, ਪਰ ਇਹ ਜਿਵੇਂ ਦੀਵਾਲੀ ਦੀਆਂ ਸਫਾਈਆਂ ਹੁੰਦੀਆਂ ਮੈਂ ਸਾਲ 'ਚ ਆਪਾਂ ਦੋ ਕਰਦੇ ਹਾਂ ਜੀ। ਸਾਰੇ ਕੋਠੀ ਦੇ ਪਰਦੇ ਪੁਰਦੇ ਧੋ ਕੇ ਪਾਉਣੇ, ਗੱਦਿਆਂ ਦੇ ਕਵਰ ਧੋਣੇ, ਵੀ ਬਹੁਤ ਜਾਣੀ ਹੋ ਜਾਂਦਾ ਹੈਗਾ। ਤੇ ਐਂ ਕੱਲ੍ਹ ਵੀਡੀਓ ਤਾਂ ਬਣਾਉਣ ਦਾ ਟਾਈਮ ਨਹੀਂ ਲੱਗਾ, ਹਜੇ ਆਪਣਾ ਕੰਮ ਚੱਲੀ ਜਾਂਦਾ। ਤੇ ਅੱਜ ਵੀ ਗਏ ਵੀ ਆ ਮੱਕੀ ਬੀਜਣ, ਜੋ ਤੁਹਾਨੂੰ ਪਤਾ ਪਿੰਡਾਂ 'ਚ ਹੁਣ ਰਿਵਾਜ ਹੈ ਜ਼ਿਆਦਾ ਚੱਲ ਗਿਆ ਅਚਾਰ ਪਾਉਣ ਦਾ, ਤੇ ਉਹਨਾਂ ਦੀ ਰੋਟੀ ਰਾਟੀ ਬਣਾ ਕੇ ਘੱਲੀ। ਤੇ ਹੁਣ ਮੈਂ ਕਿਹਾ ਚਲੋ ਮੈਂ ਫੇਰ ਰੈਸਟ ਕਰਦੇ, ਪਹਿਲਾਂ ਵੀਡੀਓ ਬਣਾ ਲਈਏ। ਤੇ ਲਓ ਜੀ, ਮੈਂ ਤੁਹਾਨੂੰ ਦਿਖਾਉਣੀ ਕੋਟਨ ਦੇ ਸੂਟ ਤੇ ਪਿਓਰ ਦੇ ਚੁੰਨੀਆਂ ਵਾਲੇ। ਸਿੰਗਲ ਸਿੰਗਲ ਆਪਣੇ ਕੋਲੇ ਪੀਸ ਬਚ ਜਾਂਦੇ ਬਸ। ਤੇ ਕੋਈ ਗੱਲ ਨਹੀਂ, ਵੈਸੇ ਕੱਪੜੇ ਵੀ ਆਪਾਂ ਜਲਦੀ ਲੈ ਕੇ ਆਵਾਂਗੇ ਹੋਰ। ਤੇ ਬਹੁਤ ਵਧੀਆ, ਚਲੋ ਜੀ ਤੁਹਾਡਾ ਵੀ ਧੰਨਵਾਦ, ਤੁਸੀਂ ਮੈਨੂੰ ਕੱਪੜਿਆਂ ਦਾ ਉਹ ਆਰਡਰ ਦਿੰਦੇ ਆ। ਤੇ ਆਪਾਂ ਅੱਜ ਕਰਵਾਏ ਹੈਗੇ ਆ ਪਟਿਆਲੇ ਤੋਂ ਭੈਣ ਦੇ, ਉਹਨਾਂ ਦੇ ਕੱਲ੍ਹ ਸ਼ਾਮੀ ਸਕਰੀਨਸ਼ੋਟਾਂ ਲਈਆਂ ਸੀ, ਅੱਜ ਉਹਨਾਂ ਦੇ ਕਰਵਾ ਤੇ ਮੈਂ ਤੁਹਾਨੂੰ ਵੀਡੀਓ 'ਚ ਦਿਖਾ ਵੀ ਦੇਣੇ ਸੀਗੇ ਵੀ ਆਹ ਉਹਨਾਂ ਨੇ ਮੰਗਾਏ ਆ, ਕਿਉਂਕਿ ਉਦੋਂ ਆਪਣਾ ਹਜੇ ਕੰਮ ਸਟਾਰਟ ਸੀਗਾ, ਹੁਣ ਖੇਤੀ ਦਾ ਕੰਮ ਚੱਲਦਾ ਕਰਕੇ ਆਪਣੇ ਕੋਲ ਟਾਈਮ ਨਹੀਂ ਹੁੰਦਾ, ਸੁਬਾਹ ਵੀ ਬਣਾ ਲਈ, ਪੰਜ ਚਾਰ ਦਿਨ ਦਾ ਕੰਮ ਆਪਣਾ ਕੱਸ ਦਾ ਜ਼ਿਆਦਾ ਹੀ ਆ। ਤੇ ਫਿਰ ਉਹ ਕੋਰੀਅਰ ਇਹਨਾਂ ਨੇ ਵੀ ਲੈਣ ਜਾਣਾ ਸੀ ਮੱਕੀ ਦਾ, ਮੈਂ ਕਿਹਾ ਚਲੋ ਵੀ ਫਿਰ ਮੈਂ ਫਿਰ ਉਹਨਾਂ ਤੇ ਵਿਚਾਰੇ ਨੇ ਗੂਗਲ ਪੇ ਕੱਲ੍ਹ ਕਰਤੇ ਸੀਗੇ। ਫਿਰ ਮੈਨੂੰ ਆਏਂ ਹੋ ਜਾਂਦਾ ਜਦੋਂ ਗੂਗਲ ਪੇ ਡਨ ਹੋ ਜਾਂਦਾ, ਫਿਰ ਮੈਨੂੰ ਐਂ ਹੁੰਦਾ ਵੀ ਜਲਦੀ ਅਗਲੇ ਕੋਲ ਚੀਜ਼ ਪਹੁੰਚ ਜਾਵੇ। ਇਹਨਾਂ ਨੇ ਮੱਕੀ ਦਾ ਬੀਜ ਲੈਣ ਜਾਣਾ ਸੀ, ਮੈਂ ਕਿਹਾ ਚਲੋ ਫਿਰ ਜਾਣਾ ਹੀ ਆ ਤਾਂ ਵੀ ਲੈ ਜਾਂਦੀ, ਮੈਂ ਤੁਹਾਨੂੰ ਦਿਖਾ ਦਿੰਦੀ ਵੀ ਉਹਨਾਂ ਨੇ ਕਿਹੜੇ ਮੰਗਵਾਏ ਆ ਪਟਿਆਲੇ ਤੋਂ ਭੈਣ ਨੇ। ਤੇ ਆਪਣੇ ਕੋਲ ਹਾਂ ਪਏ ਆ, ਇਹ ਤੁਹਾਨੂੰ ਦਿਖਾਉਣੀ ਆ। ਇਹਨਾਂ 'ਚ ਪਸੰਦ ਆ ਗਿਆ ਸਕਰੀਨਸ਼ਾਟ ਜਲਦੀ ਜਲਦੀ ਲਿਓ ਤੇ ਆਪਦੀ ਆਰਡਰ ਬੁੱਕ ਕਰਿਓ।
ਤੇ ਹਜੇ ਦੂਜੀ ਭੈਣ ਕੋਲ ਤਾਂ ਹਜੇ ਮੈਨੂੰ ਲੱਗਦਾ ਲੁਧਿਆਣੇ ਵਾਲੀ ਕੋਲ ਤਾਂ ਹਜੇ ਸ਼ਾਇਦ ਨਹੀਂ ਪਹੁੰਚੇ, ਹੋ ਸਕਦਾ ਅੱਜ ਪਹੁੰਚ ਜਾਣ। ਤੇ ਪਰ ਸ਼ਨੀਵਾਰ ਤੋਂ ਪਹਿਲਾਂ ਪਹਿਲਾਂ ਦੋਨਾਂ ਕੋਲੇ ਪਹੁੰਚ ਜਾਣਗੇ, ਪਟਿਆਲੇ ਤੇ ਲੁਧਿਆਣੇ। ਲਓ ਜੀ ਦੇਖੋ, ਇਹ ਵੀ ਤੁਹਾਨੂੰ ਪਹਿਲਾਂ ਵੀ ਹੋ ਸਕਦਾ ਦਿਖਾਏ ਹੋਣ। ਇਹਦੇ ਨਾਲ ਦੇ ਵੀ ਸ਼ਾਇਦ ਖਣੀ ਛੇ ਖਣੀ ਅੱਠ ਪੀਸ ਸੀਗੇ ਇਸੇ ਕਲਰ ਦੇ। ਇਹਦਾ ਵੀ ਸਿੰਗਲ ਹੀ ਰਹਿ ਗਿਆ ਪੀਸ। ਦੇਖੋ ਜੀ, ਬਹੁਤ ਸੋਹਣਾ, ਬਹੁਤ ਜਿਵੇਂ ਪਾਰਟੀ ਵੇਅਰ ਪਾਓ, ਗਰਮੀ 'ਚ ਕਿਤੇ ਬਾਹਰ ਅੰਦਰ ਵਾਸਤੇ ਪਾਓ। ਹੋ ਸਕਦਾ ਮੈਂ ਦਿਖਾਏ ਵੀ ਹੋਣ, ਹੁਣ ਵੀਡੀਓ 'ਚ ਘੱਟ ਯਾਦ ਰਹਿੰਦਾ ਗਾ। ਆਹ ਦੇਖੋ ਜੀ, ਇਹਦੇ ਨਾਲ ਦੇ ਖਣੀ ਛੇ ਪੀਸ ਖਣੀ ਅੱਠ ਸੀ, ਮੈਨੂੰ ਯਾਦ ਜਿਹਾ ਨਹੀਂ ਹੈਗਾ ਗਾ। ਤੇ ਰਹਿ ਗਿਆ ਆਪਣੇ ਕੋਲ ਸਿੰਗਲ। ਲਓ ਜੀ, ਆਹ ਦੁਪੱਟਾ ਵਾ, ਬਹੁਤ ਸੋਹਣਾ ਪਾਰਟੀ ਵੇਅਰ ਆ, ਜਿਵੇਂ ਡੇਲੀ ਰੂਟੀਨ 'ਚ ਪਾਓ। ਤੇ ਨਾਲੇ ਗਰਮੀ ਵਾਲੇ ਕਲਰ ਨੇ, ਬਹੁਤ ਸੋਹਣੇ ਮਿੱਠੇ ਮਿੱਠੇ ਕਲਰ ਨੇ। ਦੇਖੋ ਜੀ, ਬਿਲਕੁਲ ਪੋਲਾ ਕੱਪੜਾ ਵਾ, ਆਈ ਨਹੀਂ ਕੋਈ ਮਿਕਸ ਨਹੀਂ, ਪਿਓਰ ਸੂਤੀ ਗਰਮੀ 'ਚ ਪਾਉਣ ਵਾਸਤੇ। ਪਤਾ ਮੈਨੂੰ ਯਾਦ ਨਹੀਂ ਹੁਣ ਮੈਂ ਤੁਹਾਨੂੰ ਪਰਸੋਂ ਦਿਖਾਇਆ ਕਿ ਨਹੀਂ, ਮੈਨੂੰ ਨਹੀਂ ਯਾਦ ਐ ਸੀ ਜੀ। ਮੈਂ ਕਿਹਾ ਤਾਂ ਮੈਂ ਚਲੋ ਦਿਖਾ ਤਾ ਤੁਹਾਨੂੰ। ਤੇ ਸਾਢੇ ਸੱਤ ਸੌ ਰੇਟ ਰਹੂਗਾ, ਕਿਉਂਕਿ ਸਿੰਗਲ ਸਿੰਗਲ ਜੇ ਰਹਿ ਗਏ। ਮੈਂ ਕਿਹਾ ਚਲੋ ਹੁਣ ਨਹੀਂ ਤਾਂ ਲੋਕਲ ਵੀ ਲਈ ਜਾਣੇ ਤੇ ਨਹੀਂ ਚੱਲ ਜੇ ਕਿਸੇ ਭੈਣ ਨੂੰ ਜ਼ਰੂਰਤ ਆ ਤੇ ਚਲੋ ਸਕਰੀਨਸ਼ਾਟ ਲੈ ਲੂਗੀ ਤੇ ਆਪਦੇ ਚੱਲ ਮੰਗਵਾ ਲੈਣਗੇ। ਕਈ ਵਾਰ ਕਿਸੇ ਨੂੰ ਉਹ ਵੀਡੀਓ ਨਹੀਂ ਦੇਖੀ ਹੁੰਦੀ, ਅੱਜ ਵਾਲੀ ਵੇਖ ਲੈਣਗੇ। ਚਲੋ ਸਾਢੇ ਸੱਤ ਸੌ ਰੇਟ ਰਹੂਗਾ ਇਹਦਾ। ਇੱਕ ਮੇਰਾ ਫੋਨ ਇਹਦੇ ਨਾਲ ਦੇ ਪਤਾ ਨਹੀਂ ਮੈਨੂੰ ਤਾਂ ਹੁਣ ਯਾਦ ਨਹੀਂ, ਸ਼ਾਇਦ ਮੈਨੂੰ ਤਾਂ ਨਹੀਂ ਦਿਖਾਇਆ ਹੋਣਾ। ਇਹ ਵੀ ਸਿੰਗਲ ਪੀਸ ਰਹਿ ਗਿਆ ਹੈਗਾ। ਲਓ ਜੀ ਦੇਖੋ, ਬਹੁਤ ਸੋਹਣਾ ਕਲਰ ਆ, ਜਿਵੇਂ ਮਰਜ਼ੀ ਬਾਹਰ ਅੰਦਰ ਪਾਓ, ਘਰੇ ਡੇਲੀ ਰੂਟੀਨ 'ਚ ਪਾਓ। ਦੇਖੋ, ਇਹਦਾ ਵੀ ਸਲਵਾਰ ਦਾ ਕੱਪੜਾ, ਬਾਟਮ ਇਸ ਤਰ੍ਹਾਂ, ਕੁੜਤੀ ਇਸ ਤਰ੍ਹਾਂ ਪ੍ਰਿੰਟ ਵਾਲੀ ਆ, ਨਾਲ ਪਿਓਰ ਦਾ ਕਾਟਨ ਦਾ ਦੁਪੱਟਾ ਵਾ। ਬਸ ਆਪਣਾ ਵਾਚ ਟਾਈਮ ਵੀ ਜਲਦੀ ਜਲਦੀ ਪੂਰਾ ਹੋਣ ਵਾਲਾ ਵਾ ਤੇ ਮੇਰੀਆਂ ਭੈਣਾਂ ਬਸ ਜਲਦੀ ਕਰਵਾਓ ਜਿਹੜਾ ਟਾਈਮ ਆਪਣਾ ਰਹਿ ਗਿਆ। ਆਪਾਂ ਤੁਹਾਨੂੰ ਉਹਦੀ ਦੱਸ ਦੇਣਾ ਜਦੋਂ ਆਪਣਾ ਬੈਚ ਵਾਚ ਟਾਈਮ ਪੂਰਾ ਹੋ ਗਿਆ। ਦੇਖੋ ਜੀ, ਸਕਦੇ ਸਕਦੇ ਕਿਸੇ ਦੇ ਘਰੇ ਜਾਣਾ, ਜਿਵੇਂ ਮਰਜ਼ੀ ਪਾ ਕੇ ਜੋ ਕਲਰ ਨਾ ਡਾਰਕ ਨਾ ਲਾਈਟ, ਕਿੱਡਾ ਸੋਹਣਾ ਗਰਮੀ 'ਚ ਪਾਉਣ ਵਾਲਾ। ਲਓ ਜੀ, ਇਸ ਤਰ੍ਹਾਂ ਗਲੇ ਦਾ ਕੰਮ ਹੋਇਆ ਵਾ। ਲਓ ਜੀ, ਇਹ ਤਾਂ ਜ਼ਰੂਰ ਸੂਟ ਦਾ ਰੇਟ ਰਹੂਗਾ ਸੱਤ ਸੌ ਸੱਤਰ ਰੁਪਏ ਰਹੂ, ਸੱਤ ਸੌ ਸੱਤਰ ਰੁਪਏ ਰਹੂਗਾ, ਉਹ ਸਾਢੇ ਸੱਤ ਸੌ ਹੀ ਵੀਹ ਰੁਪਏ ਉੱਪਰ। ਦੇਖੋ ਜੀ, ਬਹੁਤ ਵਧੀਆ ਕਾਟਨ ਦਾ ਦੁਪੱਟਾ ਵਾ।
ਲਓ ਜੀ, ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਆਰਡਰ ਬੁੱਕ ਕਰਵਾ ਦਿਓ। ਨੰਬਰ ਤੁਹਾਨੂੰ ਪਤਾ ਆਪਣਾ ਸਕਰੀਨ ਤੇ ਚੱਲਦਾ ਹੁੰਦਾ ਵਾ। ਸੱਤ ਸੌ ਸੱਤਰ ਰੁਪਏ ਰੇਟ ਇਹਦਾ। ਇੱਕ ਆਪਣੇ ਕੋਲ ਪਿਓਰ ਦਾ ਵੀ ਬਚ ਗਿਆ, ਇਹ ਪਤਾ ਤੁਹਾਨੂੰ ਦਿਖਾਇਆ ਕਿ ਨਹੀਂ। ਇਹ ਵੀ ਸਾਢੇ ਅੱਠ ਸੌ ਵਾਲਾ। ਇਹ ਇੱਕੋ ਹੀ ਕਲਰ ਦੇ ਸੀ, ਇਹਦੇ 'ਚ ਕਲਰ ਨਹੀਂ ਸੀਗੇ। ਇਹ ਅੱਠ ਪੀਸ ਇੱਕੋ ਦੇ ਸੀ, ਇਹਦਾ ਥਾਨ ਅਲੱਗ ਅੱਠਾਂ ਸਲਵਾਰਾਂ ਦਾ ਸੀ, ਇਹ ਅੱਠਾਂ ਕੁੜਤੀਆਂ ਦਾ ਸੀਗਾ। ਬਸ ਇਹ ਵੀ ਆਪਾਂ ਸਿੰਗਲ ਕੱਟ ਕੇ ਤੇ ਰੱਖ ਲਿਆ, ਸਿੰਗਲ ਵਾਸੇ ਪਿੱਛੇ। ਇਹ ਸਾਢੇ ਅੱਠ ਸੌ ਰੁਪਏ ਇਹਦਾ ਸਾਢੇ ਅੱਠ ਸੌ ਰੇਟ ਰਹੂਗਾ। ਇਹ ਵੀ ਆਪਣੇ ਕੋਲ ਸਿੰਗਲ ਰਹਿ ਗਿਆ। ਲਓ ਜੀ, ਸਾਢੇ ਅੱਠ ਸੌ ਰੇਟ। ਇੱਕ ਆਪਣੇ ਕੋਲੇ ਸਾਢੇ ਕੁ ਤਿੰਨ ਸੌ ਵਾਲਾ ਬਚ ਗਿਆ ਸੀਗਾ। ਦੇਖੋ, ਇਹਦੇ ਨਾਲ ਦੇ ਬਹੁਤ ਵਿਕਦੇ, ਬਹੁਤ ਜ਼ਿਆਦਾ ਸੇਲ ਹੁੰਦੇ। ਮੈਂ ਅੱਗੇ ਵੀ ਬਹੁਤ ਇਸੇ ਪ੍ਰਿੰਟ 'ਚ, ਇਸੇ ਡਿਜ਼ਾਈਨ 'ਚ ਲੈ ਕੇ ਆਉਂਦੇ ਆ। ਦੇਖੋ, ਇਹ ਇੱਕ ਪੀਸ ਬਚਿਆ ਪਿਆ ਸੀਗਾ। ਪਹਿਲਾਂ ਵੀ ਮੈਨੂੰ ਜ਼ਿਆਦਾ ਲੈ ਕੇ ਸੀ ਸਾਡੇ ਲੋਕਲ, ਮੈਂ ਸਿਲਾਈ ਕੀਤੀ ਇਹਦੇ ਨਾਲ ਦੇ, ਮੈਥੋਂ ਲੈ ਕੇ ਵਿੱਚ ਸਿਲਾਈ ਕਰਿਆ, ਮੈਨੂੰ ਤਾਂ ਯਾਦ ਰਹਿ ਜਾਂਦਾ ਵਾ। ਇਹ ਸਾਢੇ ਤਿੰਨ ਸੌ ਦਾ, ਜੇ ਤੁਸੀਂ ਇਹ ਲੈਣਾ ਹੋਵੇ। ਲਓ ਜੀ, ਇਹ ਆਪਣੇ ਕੋਲ ਸੂਟ ਸੀ, ਮੈਂ ਤੁਹਾਨੂੰ ਦਿਖਾ ਤੇ। ਤੇ ਇਹਦਾ ਰੇਟ ਸਾਢੇ ਅੱਠ ਸੌ, ਸਾਢੇ ਤਿੰਨ ਸੌ, ਸਾਢੇ ਸੱਤ ਸੌ, ਇਹਦਾ ਸੀਗਾ ਸੱਤ ਸੌ ਸੱਤਰ। ਬਹੁਤ ਸੋਹਣੇ ਮੂਹਰੇ ਫਲਾਵਰ ਲੱਗੇ ਹੋਏ ਆ ਇਸ ਤਰ੍ਹਾਂ ਦੇ। ਲਓ ਜੀ, ਇਹਨਾਂ 'ਚ ਨਹੀਂ, ਸੌਰੀ ਭੈਣੇ, ਮੈਂ ਤਾਂ ਨਾ ਰੇਟ ਨਹੀਂ, ਸੱਤ ਸੌ ਸੱਤਰ ਨਹੀਂ ਹੈਗੀ, ਨਹੀਂ, ਇਹ ਤਾਂ ਛੇ ਸੌ ਨੱਬੇ ਰੁਪਏ ਵਾਲਾ, ਛੇ ਸੌ ਨੱਬੇ ਵਾਲਾ ਹੈਗਾ। ਮੇਰੇ ਤਾਂ ਐਨਕ ਨਹੀਂ ਸੀ ਨਾ ਲਾਈ। ਛੇ ਸੌ ਨੱਬੇ ਰੁਪਏ ਵਾਲਾ ਸੂਟ ਹੈ। ਕਈ ਵਾਰ ਮਿਸਟੇਕ ਹੋ ਜਾਂਦੀ ਹੈ, ਮੈਂ ਤੁਹਾਨੂੰ ਅੱਗੇ ਵੀ ਦੱਸਦੀ ਹੁੰਦੀ ਵੀ ਨਹੀਂ ਪਤਾ ਲੱਗਦਾ ਹੈਗਾ, ਕਿਉਂਕਿ ਸਾਨੂੰ ਉਹ ਬਿੱਲ ਦਿੰਦੇ ਆ ਨਾ, ਫਿਰ ਬਿੱਲ 'ਤੇ ਹੁੰਦਾ ਹੈਗਾ, ਫਿਰ ਆਪਾਂ ਬਿੱਲ ਤੋਂ ਵੇਖ ਕੇ, ਕਿਉਂਕਿ ਹੁਣ ਨਹੀਂ ਯਾਦ ਰਹਿੰਦਾ ਕਿਹੜਾ ਆਪਣਾ ਇਕੱਲੇ ਕੱਪੜੇ ਦਾ ਕੰਮ ਆ, ਹੋਰ ਵੀ ਬਹੁਤ ਘਰ ਦੇ ਕੰਮ ਬਣ ਜਾਂਦੇ ਆ, ਹਰ ਇੱਕ ਪਾਸੇ ਧਿਆਨ ਰੱਖਣਾ ਪੈਂਦਾ ਹੈਗਾ। ਫਿਰ ਮੈਂ ਜਦੋਂ ਬਿੱਲ 'ਤੇ ਹੁੰਦਾ, ਫਿਰ ਮੈਂ ਇਹਦੇ 'ਤੇ ਲਿਖ ਲੈਂਦੀ ਹੁੰਦੀ ਹਾਂ ਬਿੱਲ 'ਤੇ, ਜਿਹਦਾ ਕੱਪੜਾ ਸੀ ਜਾਂ ਲੈ ਕੇ ਆਈਏ, ਮੰਗਵਾਈਏ, ਅਤੇ ਫਿਰ ਮੈਨੂੰ ਇਕੱਲੇ ਇਕੱਲੇ ਦਾ ਬਿੱਲ ਦਾ ਕੱਢਣਾ ਬਹੁਤ ਮੁਸ਼ਕਲ ਹੋ ਜਾਂਦਾ। ਫਿਰ ਮੈਂ ਸਟਿੱਕਰ 'ਤੇ ਲਿਖ ਲੈਂਦੀ ਹਾਂ। ਉਹ ਲਿਫਾਫੇ ਉੱਪਰ ਲਿਖਿਆ ਸੀਗਾ ਸੱਤ ਸੌ ਸੱਤਰ ਰੁਪਏ, ਲਿਫਾਫਾ ਫਿਰ ਹੋਰ ਦਾ ਹੋਣਾ ਨਾ, ਕਿਉਂਕਿ ਫਿਰ ਇਹਦੇ 'ਤੇ ਤਾਂ ਫਿਰ ਹੁਣ ਸਹੀ ਹੈ ਨਾ ਰੇਟ ਛੇ ਸੌ ਨੱਬੇ ਰੁਪਏ, ਉਹ ਲਿਫਾਫਾ ਚੇਂਜ ਹੋਇਆ ਹੋਣਾ ਹੈਗਾ। ਅਤੇ ਲਓ ਜੀ, ਇਹ ਛੇ ਸੌ ਨੱਬੇ ਰੁਪਈਏ, ਦੁਬਾਰਾ ਤੁਸੀਂ ਦੇਖ ਲਿਓ। ਅਤੇ ਲਓ ਜੀ, ਅੱਜ ਤਾਂ ਗਰਮੈਸ਼ ਪਤਾ ਨਹੀਂ ਪੂਰਾ ਵਗੀ ਜਾਂਦਾ ਬਲਾਈ ਅੰਦਰ, ਇਸ ਗਰਮ ਮੁੜਕਾ ਹੀ ਆਈ ਜਾਂਦਾ ਅੰਦਰ ਬੈਠਿਆਂ ਨੂੰ। ਅਤੇ ਵੀਡੀਓ ਤਾਂ ਆਪਾਂ ਕਰਨ ਲੱਗੇ ਐਂਡ। ਬਹੁਤ ਧੰਨਵਾਦ ਮੇਰੀਆਂ ਭੈਣਾਂ ਦਾ ਆਪਣੇ ਨਾਲ ਜੁੜਨ ਦਾ। ਅਤੇ ਬਸ ਆਪਣਾ ਬਹੁਤ ਟਾਈਮ ਮੈਂ ਤੁਹਾਨੂੰ ਦੱਸਿਆ ਸੀ ਵੀ ਜਾਂ ਤਾਂ ਅਪ੍ਰੈਲ 'ਚ ਅਖੀਰਲੇ ਹਫ਼ਤੇ ਜਾਂ ਮਈ ਦੇ ਪਹਿਲੇ ਹਫ਼ਤੇ। ਦੇਖੋ ਜੀ ਹੁਣ ਦਸ ਦਿਨ ਲੱਗਦੇ, ਪੰਦਰਾਂ ਦਿਨ ਲੱਗਦੇ, ਕਿੰਨੇ ਦਿਨ ਲੱਗਦੇ ਆ, ਅਤੇ ਆਪਾਂ ਉਹਦੇ ਤੁਹਾਡੇ ਨਾਲ ਸ਼ੇਅਰ ਕਰ ਦੇਣਾ ਜਦੋਂ ਆਪਣਾ ਵਾਚ ਟਾਈਮ ਪੂਰਾ ਹੋ ਗਿਆ। ਅਤੇ ਵੈਸੇ ਆਪਣਾ ਵਾਚ ਟਾਈਮ ਬਹੁਤ ਜਲਦੀ ਪੂਰਾ ਹੋ ਜਾਣਾ, ਕਿਉਂਕਿ ਮੈਨੂੰ ਤਾਂ ਬਹੁਤ ਹਜੇ ਤਾਂ ਸੈ ਛੇ ਮੰਥ ਹੋਏ ਆ ਆਪਾਂ ਨੂੰ ਵੀਡੀਓ ਪਾਉਂਦਿਆਂ ਨੂੰ, ਤਾਂ ਮੈਨੂੰ ਨਹੀਂ ਯਾਦ ਰਹਿੰਦਾ ਹੈਗਾ। ਅਤੇ ਫਿਰ ਮੈਂ ਵੀਡੀਓ ਕੱਢ ਕੇ ਜਿਹੜੀਆਂ ਆਪਾਂ ਸ਼ੁਰੂ ਪਾਈਆਂ ਸੀ ਵੀਡੀਓ, ਫਿਰ ਉਹਦੇ 'ਤੇ ਮੈਂ ਦੇਖਿਆ ਆਪਣੇ ਛੇ ਮੰਥ ਹੋ ਗਏ, ਛੇ ਮੰਥ ਆਪਣੇ ਵੀਡੀਓ ਪਾਉਂਦਿਆਂ ਨੂੰ ਹੋ ਗਏ ਅਤੇ ਆਪਣਾ ਵਾਚ ਟਾਈਮ ਅਤੇ ਬਸ ਜਲਦੀ ਪੂਰਾ ਹੋ ਜਾਣਾ, ਥੋੜ੍ਹਾ ਟਾਈਮ ਰਹਿ ਗਿਆ ਹੁਣ, ਅਤੇ ਆਪਾਂ ਤੁਹਾਨੂੰ ਦੱਸਾਂਗੇ। ਅਤੇ ਲਓ ਜੀ, ਠੀਕ ਆ, ਆਪਾਂ ਵੀਡੀਓ ਦਾ ਕਰਨ ਲੱਗੇ ਐਂਡ। ਬਹੁਤ ਧੰਨਵਾਦ ਮੇਰੀਆਂ ਭੈਣਾਂ ਦਾ, YouTube family ਪਰਿਵਾਰ ਦਾ।